ਸਾਚਾ ਸਾਹਿਬ ਸਾਚ ਨਾਹੀ ਵੀ ਵੀ ਧਿਆਨ ਨੇ ਅਸੀਂ ਸਹਿਬ ਹੀ ਪੜ ਜਾਂਦੀ ਹਾਂ ਸਾਹਿਬ ਠੀਕ ਹੈ ਹਾਂਜੀ ਪੜ ਦੋ ਸਾਰੀ ਪੰਕਤੀ ਸਾਚਾ ਸਾਹਿਬ ਸਾਚ ਨਾਹੀ ਆਖਿਆ ਭਾਵ ਅਪਾਰ ਸਚਾ ਸਾਹਿਬ ਸਾਚ ਨਾਹੀ ਇਥੇ ਵਿਸਰਾਮ ਆਖਿਆ ਭਾਵ ਭਵੀ ਕੰਨਾ ਊੜੇ ਔਂਕੜ ਭਾਵ ਦੋ ਪਦ ਹਨ ਇੱਕ ਹੈ ਭਉ ਉਹਦਾ ਅਰਥ ਹੈ ਡਰ ਇਹ ਭਾਵ ਇਹਦਾ ਅਰਥ ਹੈ ਪ੍ਰੇਮ ਤੇ ਭਾਖਿਆ ਭਾਵ ਅਪਾਰ ਐੜਾ ਬੋਲਣਾ ਕਈ ਵਾਰ ਪਾਰ ਹੀ ਬੋਲ ਜਾਂਦੇ ਹਾਂ ਭਾਖਿਆ ਭਾਵ ਅਪਾਰ ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਇਹ ਵੀ ਆਖਹਿ ਮੰਗਹਿ ਨਹੀਂ ਕਹਿਣਾ ਦਲਾਵਾਂ ਲਾ ਕੇ ਆਖਹਿ ਮੰਗਹਿ ਬਿੰਦੀਆਂ ਵੀ ਨਹੀਂ ਲਾਉਣੀਆਂ ਆਖਹਿ ਮੰਗਹਿ ਦੇ ਦੇਹ ਇਥੇ ਵਿਸਰਾਮ ਤਾਤ ਕਰੇ ਦਾਤਾਰ ਦੋਵੇਂ ਕੰਨੇ ਬੋਲਨੇ ਆ ਦਾਤਾਰ ਨਹੀਂ ਕਹਿਣਾ ਦਾਤਾਰ ਉਚਾਰਨ ਕਰਨਾ ਫੇਰ ਕੇ ਅੱਗੇ ਰੱਖੀ ਹੈ ਜੇਤ ਹਾਂਜੀ ਜੇਤ ਦਿਸੈ ਦਰਬਾਰ ਇਹ ਵੀ ਸ਼ੇਰ ਕੇ ਇਕੱਠਾ ਨਹੀਂ ਬੋਲ ਜਾਣਾ ਹੈ ਸ਼ੇਰ ਤੇ ਜਮਕ ਲਾ ਕੇ ਫੇਰ ਕੇ ਦਾ ਮਤਲਬ ਹੁੰਦਾ ਕੁਮਾ ਕੇ ਵੱਖਰਾ ਹੈ ਇਹ ਪਾਠ ਫੇਰ ਇਥੇ ਜਮਕ ਕਿ ਕਕੇ ਸਿਆਰੀ ਕੇ ਲਾ ਨਹੀਂ ਬੋਲਨੀ ਅੱਗੇ ਕੱਸ ਕੇ ਬੋਲਣਾ ਹੈ ਰੱਖੀ ਹੈ ਥੋੜਾ ਜਿਹਾ ਕੱਸ ਕੇ ਰੱਖੀ ਹੈ ਨਹੀਂ ਕਹਿਣਾ ਫਿਰ ਕਿ ਅੱਗੇ ਰੱਖੀ ਹੈ ਇਥੇ ਵਿਸਰਾਮ ਜਿਤ ਪੂਲਾ ਬੋਲਣਾ ਜਿਤ ਨਹੀਂ ਜਣਾ ਜਿਤਨ ਦਾ ਵਾਚਕ ਨਹੀਂ ਹੈ ਜਿਤ ਦਿਸੈ ਪੂਲਾ ਦਰਬਾਰ ਬੱਬੀ ਦੇ ਨਾਲ ਬੋਲਣਾ ਹੈ ਦਰਬਾਰ ਵਾਵਾ ਨਾ ਬੁੱਲਿਆ ਜਾਵੇ ਦਰਬਾਰ ਫਿਰ ਕਿ ਅੱਗੇ ਰੱਖੀ ਹੈ ਜਿਤ ਇਸ ਦਰਬਾਰ ਮੁਹਾ ਕੇ ਬੋਲਣ ਬੋਲੀ ਐ ਜੇ ਤ ਸੁਣ ਧਰੇ ਪਿਆਰ ਇਹ ਪਾਠ ਥੋੜਾ ਮਿਹਨਤ ਨਾਲ ਸ਼ੁੱਧ ਹੋਵੇਗਾ ਬੂਹਾ ਮੰਮੀ ਅੰਕੜ ਮੁ ਹਾਏ ਕਨੋੜਾ ਹਾ ਇਹ ਵੈਸੇ ਮੂਹੋਂ ਦਾ ਵਾਚਕ ਹੈ ਜਪਜੀ ਸਾਹਿਬ ਜੀ ਦੇ ਵਿੱਚ ਪੰਜ ਪਾਠ ਕਨੋੜੇ ਦੇ ਨਾਲ ਆਉਂਦੇ ਹਨ ਇੱਕ ਤਾਂ ਇੱਥੇ ਐ ਬੂਹਾ ਕੇ ਬੋਲਣ ਬੋਲੀ ਐ ਇਕ ਹੈ 1 2 ਜੀਬੋ ਲੱਖ ਹੋ ਹੀ ਲੱਖ ਹੋ ਵਹ ਲੱਖ 20 ਇਕ ਹਾਂ ਦਾ ਕੀਤੀ ਦਾਤ ਜਾਣਾ ਕੌਣ ਊਤ ਕੌਣ ਦੇ ਕਨੋੜਾ ਲੱਗਿਆ ਹੋਇਆ ਇਕ ਹੈ ਧੌਲ ਧਰਮ ਦਇਆ ਕਾ ਊਤ ਇਥੇ ਕਨੋੜੇ ਨਾਲ ਪਾਠ ਹੁੰਦਾ ਫਿਰ ਇੱਕ ਆਉਂਦਾ ਹੈ ਨਾਨਕ ਜੇ ਕੋ ਆਪੋ ਜਾਣੈ ਆਪੋ ਪਾਠ ਜਾਨੀ ਮੂਹ ਜਿਬਾ ਆਪੋ ਕੌਣ ਤੇ ਤੋਲ ਇਹ ਪੰਜ ਪਾਠ ਕਨੌੜੇ ਦੇ ਨਾਲ ਜਪਜੀ ਸਾਹਿਬ ਬਾਣੀ ਦੇ ਵਿੱਚ ਆਉਂਦੀ ਹਨ ਤੇ ਮਹਾਉ ਨਹੀਂ ਬੋਲਣਾ ਮੰਮੀ ਔਂਕੜ ਮੂਹ ਹਾਏ ਕਨੌੜਾ ਹੋ ਮੂਹਾ ਇਥੇ ਜਮਕ ਕਿ ਬੋਲਣ ਬੋਲੀ ਹੈ ਇਥੇ ਵਿਸਰਾਮ ਜੇ ਤੂੰ ਸੁਣ ਧਰੇ ਪਿਆਰ ਇਸ ਤਰ੍ਹਾਂ ਉਚਾਰਨ ਕਰਨਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਅੰਮ੍ਰਿਤ ਐੜੇ ਉੱਤੇ ਟਿੱਪੀ ਹੈ ਥੋੜਾ ਜਿਹਾ ਕਸ ਕੇ ਵੇਲਾ ਜੋ ਪਦ ਹੈ ਪੋਲਾ ਬੋਲਣਾ ਹੈ ਜੇ ਕਸ ਕੇ ਬੋਲਾਂਗੇ ਤਾਂ ਅਰਥ ਜੰਗਲ ਬਣ ਜੇਗਾ ਵੀਲਾ ਕਵਾਂਗੇ ਤਾਂ ਜੰਗਲ ਅੰਮ੍ਰਿਤ ਵੇਲਾ ਇਥੇ ਥੋੜਾ ਠਹਿਰਾ ਸੱਚ ਨਾਮ ਇਥੇ ਵਿਸਰਾਮ ਵਡਿਆਈ ਡੱਡਾ ਬੋਲਣਾ ਹੈ ਵਡਿਆਈ ਹੁਣ ਵਿਚਾਰ ਵਿਹਾਰੀ ਨਾਲ ਉਚਾਰਨ ਕਰਨਾ ਹੈ ਵਿਚਾਰ ਨਹੀਂ ਕਹਿਣਾ ਹੈ ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ ਕੱਪੜਾ ਪਦ ਜੋ ਹੈ ਇਹ ਕਸਕੇ ਬੋਲਣਾ ਹੈ ਕੱਪੜਾ ਨਹੀਂ ਕਹਿਣਾ ਕਰਮੀ ਆਵੈ ਕੱਪੜਾ ਇਥੇ ਵਿਸਰਾਮ ਨਦਰੀ ਇਥੇ ਯਮਕ ਲਾ ਕੇ ਨਦਰੀ ਜਿਹੜਾ ਮੂਖ ਦਵਾਰ ਪਾਠ ਹੈ ਇਹ ਧਿਆਨ ਨਾਲ ਬੋਲਣਾ ਹੈ ਕਈ ਵਾਰ ਅਸੀਂ ਖਖੇ ਦੀ ਜਗ੍ਹਾ ਮੂਖ ਦਵਾਰ ਹੀ ਕਹਿ ਜਾਂਦੇ ਹਾਂ ਕਕਾ ਲਾ ਦਿੰਦੇ ਹਾਂ ਜਾਂ ਦਵਾਰ ਨੂੰ ਵਾਵੇ ਨਾਲ ਬੋਲ ਜੰਦੇ ਆ ਦਵਾਰ ਦਦਾ ਵਾਵੇ ਕੰਨਾ ਓਂਕਰ ਛੱਡ ਹੀ ਦਿੰਨੇ ਆ ਇਹ ਪਾਠ ਹੈ ਮੂਖ ਦਵਾਰ ਸੰਬੰਧਕ ਪਾਠ ਹੈ ਮੁਕਤੀ ਦਾ ਦਰਵਾਜ਼ਾ ਮੂਖ ਤੇ ਦਦੇ ਓਂਕਰ ਦੋ ਐੜੇ ਕੰਨਾ ਵਾਵਾ ਨਹੀਂ ਬੋਲਣਾ ਹੈ ਦਵਾਰ ਨਹੀਂ ਕਹਿਣਾ ਦਵਾਰ ਮੂਖ ਦਵਾਰ ਸੰਬੰਧਕ ਪਾਠ ਬੋਲਣਾ ਹੈ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਇਹ ਨਾਨਕ ਪਾਤੀ ਯਮਕ ਏਵੈ ਜਾਣੀਐ ਈਵੈ ਨਹੀਂ ਕਹਿਣਾ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ। ਨੰਨਾ ਮੁਕਤਾ ਥਾਪਿਆ ਨਾ ਜਾਇ ਕੀਤਾ ਨਾ ਹੋਇ। ਇਹ ਜਿਹੜੀ ਬਾਉੜੀ ਹੈ ਨਾ ਇਹ 5ਵੀਂ ਬਾਉੜੀ ਹੈ। ਇਹ ਵਿਦਵਾਨ ਮਹਾਂਪੁਰਸ਼ ਦੱਸਦਿਆਂ ਵੀ ਕਲਸ ਛੰਦ ਦੇ ਵਿੱਚ ਪੌੜੀ ਹੈ ਕਲਸ ਛੰਦ ਉਹਨੂੰ ਕਹਿੰਦੇ ਹਨ ਕਲਸ ਨਾਮ ਹੁੰਦਾ ਘੜੇ ਦਾ ਜਿਵੇਂ ਮਾਈਆਂ ਬੀਬੀਆਂ ਪਾਣੀ ਲੈਣ ਵਾਸਤੇ ਜਾਂਦੀਆਂ ਸਿਰ ਤੇ ਘੜਾ ਰੱਖਿਆ ਹੁੰਦਾ ਇੱਕ ਘੜਾ ਰੱਖਿਆ ਫਿਰ ਉਹਦੇ ਉੱਤੇ ਇੱਕ ਹੋਰ ਘੜਾ ਰੱਖ ਲੈਂਦੀਆਂ ਦੋ ਦੋ ਘੜੇ ਚੱਕ ਕੇ ਆ ਜਾਂਦੀਆਂ ਇਹ ਜਿਹੜੀ ਪੌੜੀ ਹੈ ਨਾ ਜਿਵੇਂ ਖੜੇ ਉੱਤੇ ਖੜਾ ਛੰਦ ਉੱਤੇ ਛੰਦ ਪੰਕਤੀ ਉੱਤੇ ਪੰਕਤੀ ਰੱਖੀ ਹੋਈ ਹੈ ਇਹਨੂੰ ਕਹਿੰਦੇ ਕਲਸ ਛੰਦ ਪਹਿਲਾਂ ਛੋਟੀਆਂ ਪੰਕਤੀਆਂ ਆਉਣਗੀਆਂ ਫਿਰ ਵੱਡੀਆਂ-ਵੱਡੀਆਂ ਆ ਜਾਣਗੀਆਂ ਇਹ ਪਉੜੀ ਕਲਸ ਛੰਦ ਦੇ ਵਿੱਚ ਹੈ ਥਾਪਿਆ ਨਾ ਜਾਏ ਕੀਤਾ ਨਾ ਹੋਏ ਇਸ ਤਰ੍ਹਾਂ ਉਚਾਰਨ ਕਰਨਾ ਆਪੇ ਆਪ ਨਿਰੰਜਨ ਸੋਏ ਨਿਰੰਜਨ ਪਦਵਲ ਧਿਆਨ ਦੇਣਾ ਹੈ ਇਹਦੀ ਜਿਹੜੀ ਆਰੰਭਕ ਸਿਆਰੀ ਹੈ ਇਹ ਜ਼ਰੂਰ ਉਚਾਰਨ ਕਰਨੀ ਹੈ ਨਿਰੰਜਨ ਨਹੀਂ ਕਹਿਣਾ ਨੰਨੇ ਸਿਆਰੀ ਨਿਰੰਜਨ ਕਈ ਵਾਰ ਅਸੀਂ ਨਿਰੰਜਨ ਜਈ ਬੋਲ ਜਾਂਦੇ ਹਾਂ ਇਹ ਉਚਾਰਨ ਕਰਨਾ ਨਿਰੰਜਨ ਸੋਏ ਆਪੇ ਆਪ ਦੇ ਵਿਸਰਾਮ ਨਿਰੰਜਨ ਸੋਏ ਜੇਨ ਸੇਵਿਆ ਤੈਨ ਪਾਇਆ ਮਾਨ ਇਹ ਜੇਨ ਸੇਵਿਆ ਇਥੇ ਵਿਸਰਾਮ ਤਿੰਨ ਤੇ ਯਮਕ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਇਹ ਵੀ ਪਾਠ ਧਿਆਨ ਦੇਣ ਯੋਗ ਹੈ ਨਾਨਕ ਗਾਵੀਐ ਇਥੇ ਵਿਸਰਾਮ ਗੁਣੀ ਨਾਣੇ ਦੇ ਨਾਲ ਹੈ ਅਤੇ ਨਿਧਾਨ ਨੰਨੇ ਦੇ ਨਾਲ ਹੈ ਔਰ ਨਿਧਾਨ ਬੋਲਣਾ ਹੈ ਨਿਧਾਨ ਦਾ ਅਰਥ ਹੁੰਦਾ ਖਜ਼ਾਨਾ ਕਿਤੇ ਗੁਣੀ ਨਿਧਾਨ ਨਹੀਂ ਦਦੇ ਨਾਲ ਨਹੀਂ ਬੋਲਦੇ ਨਾ ਨਿਧਾਨ ਦਾ ਅਰਥ ਹੁੰਦਾ ਅੰਤ ਗੁਰਬਾਣੀ ਜੀ ਦੇ ਵਿੱਚ ਇੱਕ ਗੌੜੀ ਰਾਗ ਦੇ ਵਿੱਚ ਪੰਕਤੀਆਂ ਆਉਂਦੀਆਂ ਉੱਥੇ ਇੱਕ ਪੰਕਤੀ ਦੇ ਵਿੱਚ ਨਿਧਾਨ ਹੈ ਦੂਸਰੀ ਪੰਕਤੀ ਵਿੱਚ ਨਿਧਾਨ ਪਦ ਹੈ ਉਹ ਵਚਨ ਮਹਾਰਾਜ ਸਾਹਿਬ ਜੀ ਦੇ ਹਨ ਆਬ ਮਤ ਬਿੰਸੀ ਦੁਸ਼ਟ ਬਿਗਾਨੀ ਜਬ ਤੇ ਸੁਨਿਆ ਹਰ ਜਸ ਕਾਨੀ ਰਹਾਉ ਸਹਿਜ ਸੁਖ ਆਨੰਦ ਨਿਧਾਨ ਉਥੇ ਆਨੰਦ ਨਿਧਾਨ ਰੱਖਣਹਾਰ ਰਖ ਲੇ ਨਿਧਾਨ ਉਹ ਅਗਲਾ ਨਿਧਾਨ ਹੈ ਸੁਖ ਆਨੰਦ ਨਿਧਾਨ ਵੀ ਆਨੰਦ ਦਾ ਖਜ਼ਾਨਾ ਹੈ ਤੇ ਰੱਖਣ ਵਾਲਾ ਰਖ ਲੈਂਦਾ ਹੈ ਨਿਧਾਨ ਕੀ ਅੰਤ ਨੂੰ ਯਾਨੀ ਨਿਧਾਨ ਵੀ ਪਾਠ ਗੁਰਬਾਣੀ ਚੋਂ ਆਉਂਦਾ ਤੇ ਨਿਧਾਨ ਵੀ ਆਉਂਦਾ ਜੀ ਨਿਧਾਨ ਬੋਲ ਦਿੱਤਾ ਉਹਦਾ ਅਰਥ ਖਜ਼ਾਨਾ ਨਿਧਾਨ ਬੋਲ ਦਿੱਤਾ ਤਾਂ ਉਹਦਾ ਅਰਥ ਅੰਤ ਨੂੰ ਕਲਗੀ ਤਰਪਾਸ਼ਾ ਮਹਾਰਾਜ ਜੀ ਦਾ ਵੀ ਜਦੋਂ ਅਸੀਂ ਸ਼ਬਦ ਪੜ੍ਹਦੇ ਆ ਨਾ ਤੇ ਅਸੀਂ ਕਹਿੰਦੇ ਜਦ ਆਵ ਕੀ ਉਹ ਨਿਧਾਨ ਬਣੈ ਉੱਥੇ ਨਿਧਾਨ ਨਹੀਂ ਹੈ ਨਿਧਾਨ ਜਦ ਆਵ ਕੀ ਉਹ ਨਿਧਾਨ ਬਣੈ ਅਤਹੀ ਰਨ ਮੈਂ ਤਵਜੂਜ ਮਰੋਂ ਮਹਾਰਾਜ ਕਹਿੰਦੇ ਜਦੋਂ ਸਾਡਾ ਅੰਤ ਹੋਵੇ ਨਾ ਅਸੀਂ ਸ਼ਹੀਦੀ ਜਾਮ ਪੀਏ ਸ਼ਹਾਦਤ ਨੂੰ ਪ੍ਰਾਪਤ ਕਰੀਏ ਮੰਗ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਹਾਦਤ ਮੰਗੀ ਹੈ ਤਾਂ ਉੱਥੇ ਵੀ ਅਸੀਂ ਨਿਧਾਨ ਹੀ ਬੋਲ ਜੰਦੇ ਹਾਂ ਇਹ ਧਿਆਨ ਦੇਣਾ ਹੈ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਗਾਵੀਐ ਸੁਣੀਐ ਇਹ ਐਂ ਦੇ ਬਿੰਦੀ ਨਹੀਂ ਲਾਉਣੀ ਗਾਵੀਐ ਸੁਣੀਐ इथे विश्राम मन रखी है भाव दुख पर हर सुख घर लुख पर हर ये पाठ कठा ही है इथे विश्राम है सुख घर संबंधक पाठ है सुख घर इथे थोड़ा जा ठहरा दे कि ले जाए इस तरह ठीक है गुरमुख नादंग गुरमुख गुरमुख समाई गुरमुख नादं ਏ ਗੁਰਮਖੀ ਬੋਲਣਾ ਕਈ ਵਾਰ ਮੰਮੀ ਦਾ ਔਂਕੜ ਛੱਡ ਹੀ ਜਾਂਦੀਆਂ ਗੁਰਮਖ ਬੋਲ ਜਾਂਦੀਆਂ ਗੁਰਮੁਖ ਨਾਦੰ ਟਿੱਪੀ ਬੋਲਨੀ ਹੈ ਨਾਦੰ ਗੱਗਾ ਨਹੀਂ ਬੋਲਣਾ ਗੁਰਮੁਖ ਵੇਦੰ ਇਥੇ ਵਿਸਰਾਮ ਗੁਰਮੁਖ ਰਹਿਆ ਸਮਾਈ ਰਿਹਾ ਨਹੀਂ ਕਹਿਣਾ ਰਹਿਆ ਸਮਾਈ ਗੁਰ ਈਸਰ ਗੁਰ ਗੋ ਰਖ ਬਰਮਾ ਗੁਰ ਪਾਰਬਤੀ ਮਾਈ ਇਹ ਵਿਸਰਾਮ ਯਾਦ ਰੱਖਣਾ ਹੈ ਗੁਰਈਸ਼ਰ ਇੱਥੇ ਥੋੜੀ ਜਿਹਾ ਠਹਿਰਾ ਗੁਰ ਗੋਰਖ ਇੱਥੇ ਠਹਿਰਾ ਬਰਮਾ ਗੁਰ ਇੱਥੇ ਵਿਸਰਾਮ ਬਰਮਾ ਥੋੜਾ ਜਿਹਾ ਪਰਮਾ ਬੋਲਣਾ ਬਰਮਾ ਬਰਮਾ ਨਹੀਂ ਕਹਿਣਾ ਬਰਮਾ ਗੁਰ ਇੱਥੇ ਵਿਸਰਾਮ ਤੇ ਪਾਰਵਤੀ ਮਾਈ ਕਈ ਨਵੀਨ ਮਾਈ ਇਸ ਤਰ੍ਹਾਂ ਵੱਖਰਾ ਕਰਾ ਰਹੇ ਹਨ ਤੇ ਅਰਥ ਭਾਵੇਂ ਮਾ ਮਾਇਆ ਲక్ష్ਮੀ ਦਾ ਹੈ ਈ ਸਰਸਵਤੀ ਦਾ ਵਾਚਕ ਹੈ ਲੇਕਿਨ ਸੰਪਰਦਾਚ ਪਾਠ ਮਾਈ ਹੀ ਕਰਾਇਆ ਜਾਂਦਾ ਹੈ ਤੇ ਗੁਰ ਪਾਰਵਤੀ ਮਾਈ ਇਸ ਤਰ੍ਹਾਂ ਵੀ ਵਿਸਰਾਮ ਨਵੀਨ ਲਾਉਂਦੇ ਹਨ ਪਰ ਇਹ ਸੰਪਰਦਾ ਦੇ ਵਿੱਚ ਸਹੀ ਵਿਸਰਾਮ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਇੱਥੇ ਲਾਉਣਾ ਹੈ ਪਾਰਵਤੀ ਮਾਈ ਇਸ ਤਰ੍ਹਾਂ ਠੀਕ ਹੈ ਜੇ ਹਾ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਜੇ ਹੋ ਨਹੀਂ ਕਹਿਣਾ ਜੇ ਤੇ ਯਮਕ ਹਾ ਜਾਣਾ ਆਖਾਂ ਨਾਹੀ ਇੱਥੇ ਵਿਸਰਾਮ ਕਹਿਣਾ ਲਾਣੇ ਦੇ ਨਾਲ ਕਥਨ ਕਹਿਣਾ ਕਥਨ ਦੋਵੇਂ ਨੰਨੇ ਮਿਕਸ ਨਹੀਂ ਕਰਦਨੇ ਕਥਨ ਨਾਲ ਇਸ ਤਰ੍ਹਾਂ ਨਹੀਂ ਕਹਿਦਣਾ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਹ 부ਝਾਈ ਗੁਰਾ ਪਦ ਤੇ ਵਿਸਰਾਮ ਬਿੰਦੀ ਨਹੀਂ ਲਾਉਣੀ ਗੁਰਾ ਨਹੀਂ ਕਹਿਣਾ ਇੱਕ ਦੇਹ 부ਝਾਈ ਕਿਸਕੇ ਬੋਲਣਾ ਬਜਾਈ ਨਹੀਂ ਬੋਲਣਾ ਬੱਬਾ ਜੱਜੀ ਦੇ ਨਾਲ ਬੁਝਾਈ ਜੱਜਾ ਨਹੀਂ ਬੋਲਣਾ ਛੱਜੇ ਦੇ ਨਾਲ ਤੇ ਕਸ ਕੇ ਉਚਾਰਨ ਕਰਨਾ ਬੁਝਾਈ ਸਬਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਸਬਨਾ ਜੀਆ ਕਾ ਇਥੇ ਠਮਕਲਾ ਦੋ ਕਾਇਕ ਨਹੀਂ ਕਹਿਣਾ ਹੈ ਕਾਇਕ ਕੋਈ ਪਾਠ ਨਹੀਂ ਸਬਨਾ ਜੀਆ ਕਾ ਇੱਕ ਦਾਤਾ ਇਥੇ ਵਿਸਰਾਮ ਸੋ ਵਖਰਾ ਸੋ ਮੈਂ ਨਹੀਂ ਕਹਿ ਦੇਣਾ ਸੋ ਮੈਂ ਵਿਸਰ ਨਾ ਜਾਈ ਇਸ ਤਰ੍ਹਾਂ ਪੜਨਾ ਹੈ ਤੀਰਥ ਨਾਵਾ ਜੇ ਤਿਸ ਭਾਵਾ ਵੇਣ ਭਾਣੀ ਕੇ ਨਾਏ ਕਰੀ ਤੀਰਥ ਨਾਵਾ ਨਾਵਾ ਪਦ ਭਾਰਾ ਉਚਾਰਨ ਕਰਨਾ ਜੇ ਤਿਸ ਇਕੱਠਾ ਨਹੀਂ ਕਹਿ ਦੇਣਾ ਜੇ ਤਿਸ ਭਾਵਾ ਇੱਥੇ ਵਿਸਰਾਮ ਹੈ ਤੀਰਥ ਨਾਵਾ ਜੇ ਤਿਸ ਭਾਵਾ ਵੇਣ ਭਾਣੀ ਤੇ ਨਾਏ ਕਰੀ ਨਾਏ ਇਹ ਵੀ ਭਾਰਾ ਉਚਾਰਨ ਕਰਨਾ ਹੈ ਜੇਤੀ ਸਿਰਠ ਉਪਾਈ ਵੇਖਾ ਵੇਣ ਕਰਮਾ ਕੇ ਮਿਲਾ ਲਈ ਸਿਰਠ ਪਦ ਜੋ ਹੈ ਸਿਸ਼ਟ ਨਹੀਂ ਬੋਲ ਜਾਣਾ ਟੈਂਕਾ ਸਿਰਠ ਨਹੀਂ ਬੋਲਣਾ ਸਿਰਠ ਜੇਤੀ ਸਿਰਠ ਉਪਾਈ ਕਿਤੇ અપਾਈ ਨਾ ਬੋਲਿਆ ਜਾਵੇ ਆੜੇ ਦੇ ਨਾਲ ਉਪਾਈ ਵੇਖਾ ਇਥੇ ਵਿਸਰਾਮ ਵੇਣ ਕਰਮਾ ਕੇ ਮਿਲਾ ਲਈ ਇਹ ਦੋਵੇਂ ਲੱਲੇ ਮਿਲਾ ਦੇ ਪਿੱਛੇ ਵੀ ਲੱਲਾ ਹੈ ਔਰ ਲਈ ਦੇ ਅੱਗੇ ਵੀ ਲੱਲਾ ਹੈ ਮਿਕਸ ਨਹੀਂ ਕਰਦੇ ਨੇ ਕਿ ਮਿਲਾ ਲਈ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਇਹ ਮੱਤ ਵਿੱਚ ਇਥੇ ਯਮ ਕਲਾ ਕੇ ਰਤਨ ਜਵਾਹਰ ਮਾਣਿਕ ਲਾਣੇ ਦੇ ਜੋ ਸਿਆਰੀ ਲੱਗੀ ਆ ਨਾ ਵਿਚਾਰਨ ਕਰਨੀ ਆ ਮਾਨਕ ਨਹੀਂ ਕਹਿ ਦੇਣਾ ਮਾਨਿਕ ਇੱਥੇ ਵਿਸਰਾਮ ਜੇ ਇੱਕ ਗੋਰ ਕੀ ਇਹਨੂੰ ਗੁਰਕੀ ਨਹੀਂ ਕਹਿਣਾ ਆਮ ਗੁਰਕੀ ਹਰਕਾ ਹਰ ਕੀ ਇਕੱਠਾ ਹੀ ਬੋਲ ਜਾਂਦੇ ਆ ਗੋਰ ਕੀ ਗੁਰ ਕਾ ਹਰ ਕਾ ਹਰ ਕੀ ਇਹ ਵੱਖਰੇ ਬੋਲਨੇ ਆ ਬਾ ਜੇ ਇੱਕ ਗੋਰ ਕੀ ਸਿੱਖ ਸੁਣੀ ਸਿੱਖ ਥੋੜਾ ਜਿ ਕਸ ਕੇ ਸਿੱਖਿਆ ਦਾ ਵਾਚਕ ਜੇ ਇੱਥੇ ਆਪਾਂ ਸੇਖ ਬੋਲ ਦਿੱਤਾ ਸੇਖ ਦਾ ਅਰਥ ਹੁੰਦਾ ਬੁੱਧੀ ਚੋਟੀ ਦਾ ਵਾਚਕ ਹੁੰਦਾ ਗੁਰਬਾਣੀ ਚ ਪੰਕਤੀਆਂ ਆਉਂਦੀਆਂ ਮੂंड ਮੁਡਾਏ ਜਟਾ ਸੇਖ ਬਾਦੀ ਮੂਨ ਰਹਿ ਅਭਿਮਾਨਾ ਉਹ ਸੇਖ ਚੋਟੀ ਦਾ ਵਾਚਕ ਹੈ ਜਾਂ ਇਹ ਬਚਨਾਂਉਂਦੇ ਆ ਕਬੀਰ ਸਾਹਿਬ ਜੀ ਦੇ ਜਬ ਨਖ ਸੇਖ ਇਹੋ ਮਨ ਚੀਨਾ ਤਬ ਅੰਤਰ ਮੱਜਨ ਕੀਨਾ ਉਥੇ ਵੀ ਸੇਖ ਬੋਲਾ ਬੋਲਣਾ ਹੈ ਇੱਥੇ ਸੇਖ ਕਸ ਕੇ ਬੋਲਣਾ ਹੈ ਮਤ ਵਿੱਚ ਪ੍ਰਤਨ ਜਵਾਹਰ ਹਹਾ ਬੋਲਨੇ ਜਵਾਰ ਨਹੀਂ ਕਹਿਣਾ ਜਵਾਹਰ ਮਾਣਿਕ ਇਥੇ ਵਿਸਰਾਮ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਝਾਈ ਗੁਰਾ ਤੇ ਵਿਸਰਾਮ ਇੱਕ ਦੇਹ 부ਝਾਈ ਸਬਨਾ ਜੀ ਆਕਾ ਇੱਕ ਦਾਤਾ ਠੀਕ ਠੀਕ ਹੈ ਕਾ ਤੇ ਠਮਕ ਲਾ ਕੇ ਸੋ ਮੈਂ ਵਿਸਰ ਨਾ ਜਾਈ ਜੀ ਜੁਗ ਚਾਰੇ ਆਰ ਜਾ ਹੋਰ ਸੁਣੀ ਹੋਏ ਇਸ ਸਤਵੀਂ ਪੌੜੀ ਦੇ ਵਿੱਚ ਜੇ ਲਾਂ ਦੇ ਨਾਲ ਦੂਵਰੀ ਆਏਗਾ ਤੇ ਇੱਕ ਐਂਡ ਵਿੱਚ ਆਏਗਾ ਜੇ ਤਿਸ ਗੁਣ ਕੋਈ ਕਰੇ ਉਹ ਜੇ ਜਿਹਿਹਾਰੀ ਨਾਲ ਲਾਏਗਾ ਉਹਦਾ ਅਰਥ ਦਾ ਵੀ ਫਰਕ ਹੈ ਜੇ ਦਾ ਅਰਥ ਹੈ ਜੇ ਕਰ ਤੇ ਜੇ ਜਿਹੇ ਹਿਆਰੀ ਨਾਲ ਲਾਏਗਾ ਉਹਦਾ ਅਰਥ ਹੋਏਗਾ ਜਿਹੜਾ ਇਹ ਧਿਆਨ ਦੇਣਾ ਹੈ ਇੱਥੇ ਜੇ ਹੈ ਜੇ ਤੇ ਜਮਕ ਲਾ ਕੇ ਜੇ ਯੁਗ ਚਾਰੇ ਆਰ ਜਾ ਜੇਕਰ ਚਾਰ ਯੁਗਾਂ ਦੀ ਉਮਰ ਹੋ ਜਾਵੇ ਤੇ ਇਸ ਕਰਕੇ ਇੱਥੇ ਜੇ ਲਾਂ ਨਾਲ ਬੋਲਣਾ ਹੈ ਜੇ ਯੁਗ ਇਕੱਠਾ ਨਹੀਂ ਕਹਿ ਦੇਣਾ ਜੇ ਯੁਗ ਚਾਰੇ ਆਰ ਜਾ ਇੱਥੇ ਵਿਸਰਾਮ ਪੂਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ ਇਹ ਨਵਾ ਹੀ ਬੋਲਣਾ ਨਵਾ ਨਹੀਂ ਕਹਿਣਾ ਨਵੇਂ ਪੁਰਾਣੇ ਦਾ ਵਾਚਕ ਨਹੀਂ ਹੈ ਇਹ ਨਵਾ ਨੌ ਖੰਡ ਦਾ ਵਾਚਕ ਹੈ ਨਵਾ ਖੰਡਾਂ ਦੇ ਵੀ ਬਿੰਦੀ ਨਹੀਂ ਲਾਦਨੀ ਨਵਾ ਦੇ ਵੀ ਬਿੰਦੀ ਨਹੀਂ ਲਾਉਣੀ ਨਵਾ ਖੰਡਾ ਵਿੱਚ ਜਾਣੀ ਹੈ ਇਥੇ ਵਿਸਰਾਮ ਨਾਲ ਚੱਲੈ ਸਭ ਕੋਈ ਚੰਗਾ ਨਾਮ ਰਖਾਈ ਕੈ ਜਸ ਕੀਰਤ ਜਗ ਲੀਏ ਇਹ ਕਈ ਵਾਰ ਅਸੀਂ ਚੰਗਾ ਹੀ ਬੋਲ ਜੰਦੇ ਹਾਂ ਗੰਗਾ ਲਾ ਜੰਦੇ ਹਾਂ ਚੱਤੀ ਉੱਤੇ ਟਿੱਪੀ ਗੱਗੇ ਕਰਨਾ ਚੰਗਾ ਗੱਗੇ ਦੀ ਆਵਾਜ਼ ਆਉਣੀ ਚਾਹੀਦੀ ਏ ਚੰਗਾ ਨਾਉ ਰਖਾਏ ਕੈ ਸੰਬੰਧਕ ਪਾਠ ਹੈ ਰਖਾਏ ਈੜੀ ਲਾਂ ਨਹੀਂ ਲਾਉਣੀ ਖਖੇ ਸਿਆਰੀ ਹੈ ਰਖਾਏ ਕੈ ਇਸ ਤਰ੍ਹਾਂ ਇਥੇ ਵਿਸਰਾਮ ਜਾਸ ਕੀਰਤ ਕਿਰਤ ਨਹੀਂ ਕਹਿਣਾ ਕੀਰਤ ਜੱਗ ਕਸ ਕੇ ਲੇ ਲੱਲੇ ਲਾਂ ਈੜੀ ਸਿਆਰੀ ਲੇ ਨਹੀਂ ਕਹਿਣਾ ਲੱਲੇ ਲਾਂ ਲੇ ਲੱਲੇ ਲਾਂ ਈੜੀ ਸਿਆਰੀ ਲੇ ਇਸ ਤਰ੍ਹਾਂ ਉਚਾਰਨ ਕਰਨਾ ਜੇ ਤੇਸ ਨਦਰ ਨਾ ਆਵਈ ਤਾ ਬਾਤ ਨ ਪੁੱਛੈ ਕੀ ਜੇ ਵੀ ਜੇ ਤਿਸ ਇਕੱਠਾ ਨਹੀਂ ਕਹਿ ਦੇਣਾ ਜੇ ਇਥੇ ਜਮਕ ਤੇਸ ਨਦਰ ਨਾ ਆਵਈ ਆਵਈ ਆਵੀ ਨਹੀਂ ਕਹਿਣਾ ਆਵਈ ਇਥੇ ਵਿਸਰਾਮ ਤ ਬਾਤ ਨ ਪੁੱਛੈ ਕੀ ਇਥੇ ਲਾ ਆ ਗਈ ਇਥੇ ਨਹੀਂ ਕਹਿਣਾ ਕਿ ਇਥੇ ਕਕੇ ਲਾ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ਼ ਧਰੇ ਕੀਟਾ ਅੰਦਰ ਕੀਟ ਕਰ ਇੱਥੇ ਹੀ ਵਿਸਰਾਮ ਠੀਕ ਹੈ ਤੇ ਦੋਸੀ ਤੇ ਥੋੜੀ ਜੀ ਜਮਕ ਲਾ ਕੇ ਦੋਸ਼ ਧਰੇ ਇਸ ਤਰ੍ਹਾਂ ਬੋਲਣਾ ਦੋਸ਼ੀ ਨਹੀਂ ਕਹਿ ਦੇਣਾ ਸੱਸੀ ਦੇ ਚਰਣਾ 'ਚ ਬਿੰਦੀ ਨਹੀਂ ਲਾ ਦੇਣੀ ਦੋਸ਼ੀ ਦੋਸ਼ ਧਰੇ ਨਹੀਂ ਕਹਿਣਾ ਦੋਸੀ ਦੋਸ਼ ਧਰੇ ਨਾਨਕ ਨਿਰਗੁਣ ਗੁਣ ਕਰੀ ਗੁਣਵੰਤਿਆ ਗੁਣ ਦੀ ਇਸ ਪੰਕਤੀ ਦੇ ਵਿੱਚ ਚਾਰ ਨਾਣੇ ਐ ਸਹੀ ਬੋਲਨੇ ਐ ਨਾਨਕ ਪਦ ਨੰਨੀ ਨਾਲ ਹੀ ਹੈ ਇਹਨੂੰ ਨਾਣੇ ਨਹੀਂ ਬੋਲਣਾ ਨਾਨਕ ਨਹੀਂ ਕਹਿਣਾ ਪਹਿਲਾਂ ਵੀ ਦੱਸਿਆ ਹੈ ਨਾਨਕ 30 ਵਾਰੀ ਪਹਿਲਾਂ ਦੱਸਿਆ ਨਾ ਵੀ 30 ਵਾਰੀ ਨਾਨਕ ਪਦ ਮਹਾਰਾਜ ਸਾਹਿਬ ਜੀ ਦਾ ਨਾਮ ਜਪਜੀ ਸਾਹਿਬ ਚ ਆਏਗਾ 30 ਵਾਰੀ ਨਾਨਕ ਇੱਥੇ ਯਮਕ ਨਿਰਗੁਣ ਨਾਣੇ ਦੇ ਨਾਲ ਗੁਣ ਇਹ ਵੀ ਨਾਣਾ ਕਰੇ ਇੱਥੇ ਵਿਸਰਾਮ ਗੁਣਵੰਤਿਆ ਇਹ ਵੀ ਨੰਨਾ ਨਹੀਂ ਬੋਲਣਾ ਗੁਣਵੰਤਿਆ ਨਹੀਂ ਗੁਣਵੰਤਿਆ ਨਾਣੇ ਦੇ ਨਾਲ ਗੁਣ ਦੇ ਇਕੱਠਾ ਨਹੀਂ ਕਹਿ ਦੇਣਾ ਗੁਣ ਵੱਖਰਾ ਦੇ ਵੱਖਰਾ ਕਹਿਣਾ ਦੇ ਨਹੀਂ ਕਹਿਣਾ ਭਾਰਾ ਨਹੀਂ ਬੋਲਣਾ ਦੀ ਗੁਣਵੰਤਿਆ ਗੁਣ ਦੇ ਹਾਂਜੀ ਤੇਹਾ ਕੋਈ ਨਾ ਸੁਜੈ ਜੇ ਤੇਸ ਗੁਣ ਕੋਈ ਕਰੇ ਤੇਹਾ ਇਥੇ ਜਮਕ ਲਾ ਲੋ ਕੋਈ ਨਾ ਸੁਝਈ ਜੱਜੇ ਦੇ ਨਾਲ ਬੋਲਣਾ ਸੁਝਈ ਜੱਜੇ ਦੇ ਨਾਲ ਨਾ ਕਿਤੇ ਬੋਲਿਆ ਜਾਵੇ ਜੇ ਇੱਥੇ ਆ ਗਿਆ ਨਾ ਇੱਕ ਵਾਰੀ ਜੱਜੇ ਸਿਹਾਰੀ ਜਿਹੜਾ ਇੱਥੇ ਅਰਥ ਇੱਥੇ ਜਮਕ ਤਿਸ ਗੁਣ ਕੋਏ ਕਰੇ ਸੁਝਈ ਤੇ ਵਿਸਰਾਮ ਤਿਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਇਹ ਸੁਣਿਆ ਉਚਾਰਨ ਕਰਨਾ ਸੁਣਿਆ ਐਂ ਦੀ ਬਿੰਦੀ ਨਹੀਂ ਲਾ ਦੇਣੀ ਇਹ ਧਿਆਨ ਰੱਖਣਾ ਹੈ ਸੁਣੀਏ ਨਹੀਂ ਗੈਣਾ ਆਮ ਸੰਗਤਾਂ ਸੁਣੀਏ ਸੁਣੀਏ ਇਹ ਸੁਣਿਆ ਸਸੇ ਓਂਕਰ ਨਾਣੀ ਸਿਆਰੀ ਅੜੀਦ ਲਾਵਾਂ ਸੁਣਿਆ ਇਹ ਚਾਰ ਪੌੜੀਆਂ ਦੇ ਵਿੱਚ ਸੁਣਿਆ ਪਦ 20 ਵਰੀ ਆਏਗਾ ਇਹ ਸੁੱਧ ਕਰ ਲੈਣਾ ਇਹ ਚਾਰ ਪੌੜੀਆਂ ਆਉਣਗੀਆਂ ਸੁਣਿਆ ਵਲੀਆਂ ਤੇ ਇਹਦੇ ਵਿੱਚ 20 ਵਾਰੀ ਸੁਣਿਆ ਪਦ ਆਵੇਗਾ ਉਚਾਰਨ ਕਰਨਾ ਸੁਣਿਆ ਮਿਹਨਤ ਕਰਨੀ ਹੈ ਨੰਨਾ ਨਹੀਂ ਲਾਉਣਾ ਸੁਣਿਆ ਸਿੱਧ ਧੱਦੇ ਦੇ ਨਾਲ ਸਿੱਧ ਪੀਰ ਸੁਰ 나ਥ ਵੱਖਰੇ ਵੱਖਰੇ ਬੋਲਨੇ ਆ ਕਿ ਤੇ ਤੀਜੀ ਦੇ ਨਾਲ ਸਿੱਧ ਪੀਰ ਸੁਰ 나ਥ ਨਹੀਂ ਕਹਿ ਜਾਣਾ ਸੁਰ 나ਥ ਵੱਖਰਾ ਪਾਠ ਹੈ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਧਵਲ ਆਕਾਸ਼ ਸੁਣਿਆ ਤੇ ਸਾਰੇ ਵਿਸਰਾਮ ਹਨ ਤੇ ਧਰਤ ਧਵਲ ਆਕਾਸ਼ ਦੋਵੇਂ ਕੰਨੇ ਬੋਲਨੇ ਆਕਾਸ਼ ਨਹੀਂ ਕਹਿਣਾ ਹੈ ਸੁਣਿਆ ਦੀਪ ਲੋਹ ਪਾਤਲ ਲੋਹ ਇਹ ਜੋ ਤਿੰਨ ਮਤਰਾ ਹਨ ਲੱਲਾ ਢੋੜਾ ਐੜਾ ਲੋਹ ਨਹੀਂ ਕਹਿਣਾ ਲੋਹ ਪਾਤਲ ਦੋਵੇਂ ਕੰਨੇ ਪਤਾਲ ਨਹੀਂ ਜਾਣਾ ਹੈ ਸੁਣਿਆ ਉਹ ਨਾ ਸਕੈ ਕਾਲ ਸਕੈ ਬੋਲਾ ਬੋਲਣਾ ਸੁਣਿਆ ਉਹ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਨਾਨਕ ਪਦ ਤੇ ਵਿਸਰਾਮ ਲਾਉਣਾ ਹੈ ਭਗਤਾ ਬਿੰਦੀ ਨਹੀਂ ਲਾਉਣੀ ਭਗਤਾ ਨਹੀਂ ਕਹਿ ਦੇਣਾ ਸਦਾ ਵਿਗਾਸ ਦੀ ਅਰੰਭਕ ਜਿਹੜੀ ਸਿਆਰੀ ਹੈ ਬੋਲਣੀ ਹੈ ਵਿਗਾਸ ਨਹੀਂ ਕਹਿ ਜਣਾ ਸਿਆਰੀ ਛੱਡ ਕੇ ਵਿਗਾਸ ਜਾ ਵਿਗਾਸ ਜਾ ਵੀਗਾਸ ਬਈ ਆ ਰੀ ਵੀ ਨਹੀਂ ਲਾਉਣੀ ਸਿਹਾਰੀ ਬੋਲਨੀ ਹੈ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਇਹ ਪਾਪ ਕਾ ਨਹੀਂ ਬੋਲਣਾ ਕੱਠਾ ਕਾ ਨਾਸ ਨਹੀਂ ਬੋਲਣਾ ਇਹ ਵੀ ਪਾਠ ਸੁਣਿਆ ਤੇ ਵਿਸਰਾਮ ਦੁਖ ਪਾਪ ਕਾ ਇੱਥੇ ਠਮਕਲਾ ਦੇਣੀ ਹੈ ਥੋੜਾ ਜਿਹਾ ਠਹਿਰਾ ਸੁਣਿਆ ਨਾਮ ਸੁਣਨ ਦੇ ਨਾਲ ਬਾਣੀ ਸੁਣਿਆ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ ਖਾਤਮਾ ਹੋ ਜਾਂਦਾ ਹੈ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੁਣਿਆ ਦੁੱਖ ਪਾਪ ਕਾ ਨਾਸ ਇਸ ਤਰ੍ਹਾਂ ਇਹ ਪੰਕਤੀਆਂ ਉਚਾਰਨ ਕਰਨੀਆਂ ਨੇ ਸੁਣਿਆ ਈਸ਼ਰ ਬਰਮਾ ਇੰਦ ਤੇ ਈਸ਼ਰ ਨਹੀਂ ਬੋਲਣਾ ਸ਼ਸ਼ਾ ਨਹੀਂ ਲਾ ਦੇਣਾ ਈਸ਼ਰ ਬਰਮਾ ਥੋੜਾ ਜਿਹਾ ਭਾਰਾ ਬੋਲਣਾ ਬਰਮਾ ਨਹੀਂ ਬੋਲਣਾ ਸੁਣਿਆ ਤੇ ਵਿਸਰਾਮ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖ ਸਾਲਾਹਣ ਮੰਦ ਸਾਲਾਹਣ ਇਹ ਦੋਵੇਂ ਕੰਨੇ ਤੇ ਨਾਣਿਆਂ ਉਚਾਰਨ ਕਰਨਾ ਸਾਲਾਹਣ ਨੰਨਾ ਨਹੀਂ ਬੋਲਣਾ ਮੁਖ ਕਸ ਕੇ ਬੋਲਣਾ ਸੁਣਿਆ ਮੁਖ ਸਾਲਾਹਣ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਜੁਗਤਨ ਦੋਵੇਂ ਨਹੀਂ ਜੋੜ ਨਹੀਂ ਦੇਣੇ ਹੈ ਪਦ ਦੋਵੇਂ ਤੱਤੇ ਬੋਲਨੇ ਹੈ ਜੋਗ ਜੁਗਤ ਇਥੇ ਠਮਕ ਲਾ ਦੇਣੀ ਹੈ ਤਨ ਭੇਦ ਇਸ ਤਰ੍ਹਾਂ ਜੁਗਤਨ ਨਹੀਂ ਕਹਿਣਾ ਸੁਣਿਆ ਜੋਗ ਜੁਗਤ ਤਨ ਭੇਦ ਤਨ ਨੰਨੇ ਨਾਲ ਬੋਲਾਂ ਤਾਣ ਨਾਣਾ ਨਹੀਂ ਬੋਲਾ ਹੈ ਸੁਣਿਆ ਸਾਸਤ ਸਿਮਰਿਤ ਵੀਦ ਇਹ ਵੀ ਸਾਸਤ ਬੋਲਣਾ ਕਿਤੇ ਸ਼ਾਸਤ ਨਹੀਂ ਬੋਲ ਜਾਣਾ ਇਹ 6 ਸ਼ਾਸਤਰਾਂ ਦਾ ਵਾਚਕ ਹੈ 6 ਸ਼ਾਸਤਰ ਗ੍ਰੰਥ ਜਿਹੜੇ ਹਨ ਜੇ ਸ਼ਾਸਤ ਬੋਲ ਜਾਗੇ ਨਾ ਉਹ ਸ਼ਾਸਤਰਾਂ ਵੱਲ ਧਿਆਨ ਹੋ ਜਾਏਗਾ ਉਹ ਇਸ਼ਾਰਾ ਸ਼ਾਸਤਰਾਂ ਵੱਲ ਹੋ ਜਾਏਗਾ ਜੇ ਸੱਸੀ ਬੋਲਾਂਗੇ ਤੇ ਸਿਮਰਿਤ ਇਹ ਪਾਠ 5 6 ਪੰਜ ਰੂਪਾਂ ਦੇ ਵਿੱਚ ਤਕਰੀਬਨ ਆਉਂਦਾ ਹੈ ਇਹ ਸਿਮਰਿਤ ਬੋਲਣਾ ਹੈ ਸੱਸੀ ਸਿਆਰੀ ਮੰਮੇ ਦੀ ਜਿਹੜੀ ਸਿਹਾਰੀ ਹੈ ਉਹ ਚਰਨਾ ਚ ਜਿਹੜਾ ਰਾਰਾ ਹੈ ਉਸ ਨੂੰ ਲੱਗ ਜਾਣੀ ਹੈ ਪੋਲਾ ਬੋਲਣਾ ਸਿਮ ਰੇਤ ਸਿਮ ਰੇਤ ਜੇ ਸੱਸੇ ਦੇ ਟਿੱਪੀ ਹੋਵੇ ਫਿਰ ਬੁਲਿਆ ਜਾਏਗਾ ਸਿਮਰੇਤ ਜੇ ਬਰਾਬਰ ਦਾ ਰਾਰਾ ਹੋਵੇ ਫਿਰ ਬੁਲਿਆ ਜਾਏਗਾ ਸਿਮਰਤ ਜੇ ਸੱਸੇ ਸਿਹਾਰੀ ਉੱਤੇ ਟਿੱਪੀ ਹੋਵੇ ਮੰਮੇ ਦੇ ਸਿਹਾਰੀ ਨਾ ਹੋਵੇ ਚਰਨਾ ਚ ਰਾਰਾ ਹੋਵੇ ਤੱਤੀ ਸਿਹਾਰੀ ਹੋਵੇ ਫਿਰ ਬੁਲਿਆ ਜਾਣਾ ਸਿਮਰਤ ਇਹ ਇਸ ਤਰ੍ਹਾਂ ਪਾਠ ਭੇਦ ਗੁਰਬਾਣੀ ਜੀ ਦੇ ਵਿੱਚ ਉੰਦੇ ਹਨ ਇਥੇ ਐ ਸਿਮਰਿਤ ਸੁਣਿਆ ਸਾਸਤ ਸਿਮਰਿਤ ਗੀਤ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਪਹਿਲਾਂ ਦੱਸ ਹੀ ਦਿੱਤਾ ਹੈ ਨਾਨਕ ਤੇ ਵਿਸਰਾਮ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਹਾਂਜੀ ਸੁਣਿਆ ਇਥੇ ਵਿਸਰਾਮ ਸੱਤ ਕਸ ਕੇ ਬੋਲਣਾ ਇਹਨੂੰ ਸੰਤੋਖ ਨਹੀਂ ਬੋਲਣਾ ਨੰਨਾ ਲਾ ਕੇ ਸੰਤੋਖ ਇਸ ਤਰ੍ਹਾਂ ਬੋਲਣਾ ਸੰਤੋਖ ਨਹੀਂ ਬੋਲਣਾ ਸਤ ਸੰਤੋਖ ਗਿਆਨ ਇਸ ਤਰ੍ਹਾਂ ਬੋਲਣਾ ਹੈ ਸੁਣਿਆ 86 ਕਾ ਇਸ਼ਨਾਨ ਸੁਣਿਆ ਤੇ ਵਿਸਰਾਮ ਤੇ 86 8 ਤੇ 60 ਬੋਲੇ ਨਹੀਂ ਬੋਲਨੇ ਥੋੜਾ ਜਿਹਾ ਕਸ ਕੇ ਪਾਠ ਇਕੱਠਾ ਹੀ ਆ ਯਾਨੀ 88 ਤੀਰਥਾਂ ਦਾ ਇਸ਼ਨਾਨ ਸੁਣਿਆ 86 ਕਾ ਇਥੇ ਥੋੜੀ ਜੀ ਠਮਕ ਲਾ ਕੇ 86 ਕਾ ਇਸ਼ਨਾਨ ਇਸ਼ਨਾਨ ਨਹੀਂ ਕਹਿਣਾ ਹੈ ਸੁਣਿਆ ਪੜ ਪੜ ਪਾਵਹਿ ਮਾਨ ਪੜ ਪੜ ਇਹ ਭਰਮਾ ਬੋਲਣਾ ਹੈ ਪੜ ਪੜ ਨਹੀਂ ਕਹਿਣਾ ਹੈ ਪੜ ਪੜ ਪਾਵਹਿ ਹਹਾ ਬੋਲਣਾ ਪਾਵਹਿ ਨਹੀਂ ਕਹਿਦਣਾ ਆਮ ਕਈ ਵਾਰ ਪੜ ਪੜ ਪਾਵਹਿ ਪਾੜ ਪਾੜ ਪਾਵਹਿ ਮਾਨ ਸੁਣਿਆ ਲੱਗੈ ਸਹਿਜ ਧਿਆਨ ਸੁਣਿਆ ਤੇ ਵਿਸਰਾਮ ਲੱਗੈ ਸਹਿਜ ਧਿਆਨ ਇੱਕ ਇਸ ਪੌੜੀ ਦੇ ਵਿੱਚ ਇਹ ਵੀ ਦਰਸ਼ਨ ਕਰੋ ਇਹ ਦਸਵੀਂ ਪੌੜੀ ਦੇ ਜਿਹੜੇ ਅਖੀਰਲੇ ਪਾਦ ਹਨ ਉਹ ਸਾਰੇ ਨੰਨਿਆਂ ਦੇ ਨਾਮ ਆਏ ਆ ਚਾਰ ਗਿਆਨ ਇਨਾਨ ਮਾਨ ਧਿਆਨ ਇਹ ਕਈ ਵਾਰ ਅਸੀਂ ਨਾਣਿਆਂ ਨਾਲ ਬੋਲ ਜਾਂਦੇ ਹਾਂ ਗਿਆਨ ਕਿਤੇ ਨਾਣਾ ਬੋਲ ਦਿਆਂ ਕਿਤੇ ਨੰਨਾ ਬੋਲ ਜਾਂਦੇ ਹਾਂ ਇਹ 10ਵੀਂ ਪੌੜੀ ਦੇ ਪਿਛਲੇ ਜਿਹੜੇ ਪਦ ਹਨ ਸਾਰੇ ਧਿਆਨ ਨਾਲ ਸ਼ੁੱਧ ਬੋਲਨੇ ਹੈ ਗਿਆਨ ਇਸਨਾਨ ਮਾਨ ਤੇ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਇਹ ਵਿਗਾਸ ਜਿਹੜਾ ਪਦ ਹੈ ਪਹਿਲਾਂ ਵੀ ਦੱਸਿਆ ਤਾਂ ਬਾਰ ਬਾਰ ਦੱਸਿਆ ਜਾ ਰਿਹਾ ਵੀ ਜਿਆਦਾ ਆਪਾਂ ਵਿਗਾਸ ਬੋਲ ਜਾਂਦੇ ਆ ਵਿਗਾਸ ਵਾਵੇ ਸਿਹਾਰੀ ਅਰੰਭਕ ਸਿਹਾਰੀ ਜ਼ਰੂਰ ਬੋਲਨੀ ਹੈ ਸੁਣਿਆ ਸਾਰਾ ਗੁਨਾ ਕੀ ਗਾਹ ਸਰਾ ਦੇ ਬਿੰਦੀ ਨਹੀਂ ਲਾਉਣੀ ਸਰਾ ਗੁਨਾ ਕੀ ਇਥੇ ਥੋੜਾ ਜਿਹਾ ਠਹਿਰਾ ਗਾਹ ਗੱਗੇ ਦਾ ਕੰਨਾ ਵਧਾ ਦੇਣਾ ਹਾਹੀਂ ਤੇ ਆਵਾਜ਼ ਗਾਹਾ ਨਹੀਂ ਕਹਿਣਾ ਸਰਾ ਗੁਣਾ ਕੇ ਗਾਹ ਸੁਣਿਆ ਸੇਖ ਪੀਰ ਪਾਤ ਸਾਹ ਸੇਖ ਇਹਨੂੰ ਸੇਖ ਨਹੀਂ ਕਹਿ ਦੇਣਾ ਕਿਤੇ ਕੱਕਾ ਹੀ ਨਾ ਲਾ ਦਿਓ ਜਾਂ ਸ਼ੇਖ ਸ਼ਸ਼ਾ ਹੀ ਨਾ ਬੋਲ ਦਿਓ ਇਸ ਕਰਕੇ ਸੇਖ ਪੀਰ ਪਾਤ ਸਾਹ ਪਾਤ ਸਾਹਾ ਹਾਹੀਂ ਕੰਨਾ ਨਹੀਂ ਬੋਲਣਾ ਸੁਣਿਆ ਅੰਦੇ ਪਾਵਹਿ ਰਾਹ ਅੰਦੇ ਦੱਦਾ ਨਾ ਬੋਲਿਆ ਜਾਵੇ ਅੰਦੇ ਇਦੀ ਗੌਣੀ ਤੂੰ ਨਹੀਂ ਬੋਲਨੀ ਹੈ ਅੰਦੇ ਅੰਤੇ ਨਹੀਂ ਬੋਲਣਾ ਅੰਦੇ ਪਾਵਹ ਰਾਹੂ ਇਰਾਹੂ ਉਚਾਰਨ ਕਰਨਾ ਸੁਣਿਆ ਹਾਥ ਹੋਵੇ ਅਸਗਾਹੂ ਅਸਗਾਹੂ ਇਸ ਤਰ੍ਹਾਂ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ